ਕੋਣ-ਕੋਣ ਕਰਦਾ ਸਾਰੇ ਕਰਦੇ ਸਾਰੇ ਹੀ ਕਰਦੇ ਜਿੱਤੀ ਅੱਜ ਦੇ ਸਮੇਂ 'ਚ ਲਾਹੇਵੰਦ ਤੰਦਾ ਹੈ ਕਿ ਨਹੀਂ ਹੈ ਬਾਈ ਇੱਕ ਗੱਲ ਇਹਦਾ ਜਵਾਬ ਦੇਣਾ ਜੀ ਇੱਕ ਮਿੰਟ ਜਵਾਬ ਦਿੰਨੇ ਆ ਇਹਦਾ ਇਹ ਵੀ ਮੈਨਾਂ ਦਾ ਸਾਨੂੰ ਪੁੱਛ ਲਓ ਸਵਾਲ ਯਾਰ ਨਹੀਂ ਨਹੀਂ ਜੀ ਇਹਦਾ ਜਵਾਬ ਇਹਨਾਂ ਦਾ ਪ੍ਰੋਫੈਸ਼ਨ ਕਰਾ ਦੇ ਨਹੀਂ ਜੀ ਇਹਨੂੰ ਜਵਾਬ ਵੀ ਦੇ ਦੇਣੇ 15 ਲੋਕੀ ਉਹਨਾਂ ਨੇ ਨਹੀਂ 20 ਸਾਲਾਂ ਤੋਂ ਘਰੋਂ ਤੋਂ ਸ਼ਾਇਦ ਬਾਹਰ ਹੋਣ ਇਹ ਇਹ ਨਾ ਤੁਹਾਨੂੰ ਮੈਂ ਕਿਤੇ ਤੋਂ ਅੰਕੜੇ ਲੈਣੋ ਇਸ ਗੱਲ ਨਹੀਂ ਜੀ ਕੋਈ ਨਹੀਂ ਆਪਾ ਆਪਾਂ ਇਹਨਾਂ ਦੇ ਹਰ ਸਵਾਲ ਦਾ ਜਵਾਬ ਦੇਈਏ ਕੋਈ ਨਹੀਂ ਤੁਸੀਂ ਤੁਸੀਂ ਅਸਵਾਦੀਆਂ ਦੋਸ਼ੀ ਨਹੀਂ ਕੀਸ਼ੀ ਕਰਨੀ ਤਾਂ ਜ਼ਰੂਰੀ ਨਹੀਂ ਦੀ ਸਾਥ ਦੇਣ ਲਈ ਸਾਨੂੰ ਸਾਡੇ ਅੰਦਰ ਉਹ ਜਜ਼ਬਾਤ ਹੋਣਾ ਜ਼ਰੂਰੀ ਆ ਕਿਸਾਨੀ ਮਜ਼ਦੂਰੀ ਕਰਦਾ ਨਾ ਜਮੀਨ ਦੀ ਹੱਡੀ ਆ ਬੰਗਿਆ ਦੀ ਕਿਹਦਾ ਗਿਆ ਸਾਡੇ ਉਸੇ ਖੇਤੀ ਕਰਦੇ ਆ ਕਿ ਨਹੀਂ ਕਰਦੇ ਅਸੀਂ ਕਿਸੇ ਵੀ ਪ੍ਰੋਫੈਸ਼ਨ ਦੇ ਹੋਈਏ ਅਸੀਂ ਕਿਸਾਨਾਂ ਦੇ ਨਾਲ ਆ ਜਿਹੜਾ ਮਾਣ ਨਾਲ ਸਾਰਾ ਨਾਲ ਗੱਲ ਕਰਦੇ ਆ ਜਿਹੜਾ ਮਾਣ ਨੂੰ ਬੁਲਾਇਆ ਜੀ ਕੱਟ ਜਵਾਬ ਦੇ ਜੀ ਜੀ ਜਵਾਬ ਨਹੀਂ ਜੀ ਜਵਾਬ ਦਿੰਨੇ ਆ ਤੁਹਾਨੂੰ ਜਵਾਬ ਦੇ ਕੋ ਜਵਾਬ ਦਿੰਨੇ ਜਵਾਬ ਦਿੰਨੇ ਆ ਜੀ ਹਾਂ ਜੀ ਲਾਇਬੰਦਾ ਨਹੀਂ ਹੈ ਸਾਨੂੰ ਕੋਈ ਸਰ ਆਇਲ ਆਇਲ ਗਿਵ ਯੂ ਐਨ ਆਂਸਰ ਇਹੋ ਜਿਹਾ ਸਵਾਲ ਹੈ ਇੱਕ ਮਿੰਟ ਜੀ ਇੱਕ ਮਿੰਟ ਜੀ ਮੈਂ ਕਰਦਾ ਜੀ ਮੈਂ ਨਹੀਂ ਜਵਾਬ ਦਿੰਨੇ ਆ ਭਾਈ ਜੀ ਭਾਈ ਜੀ ਜਵਾਬ ਜਵਾਬ ਦਿੰਨੇ ਆ ਜਵਾਬ ਦਿੰਨੇ ਆ ਪਹਿਲੇ ਸਵਾਲ ਪੁੱਛੋ ਭਾਈ ਜੀ ਗੱਲ ਪੰਜਾਬ ਇੱਕ ਮਿੰਟ ਪਹਿਲਾਂ ਇਧਰ ਜਵਾਬ ਦੇ ਇਧਰ ਜਵਾਬ ਦੇ ਕੋਈ ਨਿਸ਼ਾਨੀ ਵਾਲਾ ਸਵਾਲ ਹੈ ਪੰਜਾਬ ਦੇ ਹੋਰ ਵੀ ਮੁੱਦੇ ਨੇ ਕਿਤਾ ਅੱਜ ਦੀ ਸਿਵਲ ਵਾਲਾ ਮਾਮਲਾ ਆ ਗਿਆ ਹਾਂਜੀ ਸੰਸਾਨ ਕਸੀਆਂ ਆ ਗਿਆ ਹਾਂਜੀ ਵਿੱਚ ਗੈਕੀ ਦਾ ਆ ਗਿਆ ਹਾਂਜੀ ਪੰਜਾਬ ਦੇ ਪਾਣੀਆਂ ਦਾ ਆ ਗਿਆ ਪਲੇਟ ਤੇ ਬੰਨਧਕਾਰਾਂ ਨਿਕਲ ਲਾ ਗਈ ਹਾਂਜੀ ਇਹ ਲੜਾਈ ਕੇਵਲ ਤੇਰਾ ਤਕਸੀਮ ਦਾ ਜੱਗੇ ਵੀ ਲੈ ਕੇ ਜਾ ਨਹੀਂ ਜੀ ਇੱਕ ਮਿੰਟ ਪਹਿਲਾਂ ਆਪਾਂ ਇੱਕ ਇੱਕ ਕਰਕੇ ਗੱਲ ਨੂੰ ਹੈਂਡਲ ਕਰੀਏ ਕਿਉਂਕਿ ਕੋਈ ਗੱਲ ਨਹੀਂ ਆਪਾਂ ਤੁਹਾਡੇ ਸਵਾਲ ਦਾ ਵੀ ਜਵਾਬ ਦੇਵਾਂਗੇ ਤੁਹਾਡੇ ਦਾ ਵੀ ਦੇਵਾਂਗੇ ਇਸ ਗੱਲ ਨੂੰ ਵੀ ਸੰਬੋਧਨ ਕੀਤਾ ਜਾਊਗਾ ਪਹਿਲੀ ਗੱਲ ਤਾਂ ਹਾਂਜੀ ਖੇਤੀ ਲਾਹੇਬੰਦ ਮਾਡਰਨ ਇਕਨੋਮੀ ਨੂੰ ਜੇ ਅਸੀਂ ਕੰਸੀਡਰ ਕਰੀਏ ਨਾ ਤਾਂ ਇਕਨੋਮੀ ਦਾ ਇੱਕ ਸਟਰਕਚਰ ਇਕਨੋਮੀ ਪਹਿਲਾਂ ਐਗਰੀਕਲਚਰ ਇਕਨੋਮੀ ਤੋਂ ਇੰਡਸਟਰੀ ਇਕਨੋਮੀ ਬਣਦੀ ਹੈ ਇੰਡਸਟਰੀ ਤੋਂ ਸਰਵਿਸ ਇਕਨੋਮੀ ਬਣਦੀ ਹੈ ਪਰ ਪੰਜਾਬ ਨੂੰ ਸਿਰਫ ਐਗਰੀਰੀਅਨ ਮਾਡਲ ਤੱਕ ਹੀ ਸੀਮਤ ਰੱਖਿਆ ਗਿਆ ਜਾਣ ਕੇ ਸੈਂਟਰਸ ਤੇ ਸਟੇਟ ਰਿਲੇਸ਼ਨਸ਼ਿਪ ਪੜਾਂਗੇ ਆਪਾਂ ਇਹ ਗੱਲ ਸਮਝ ਆਊਗੀ ਸਾਨੂੰ ਪੰਜਾਬ ਨੂੰ ਕਦੇ ਵੀ ਇੰਡਸਟਰੀ ਇਕਨੋਮੀ ਬਣਾਇਆ ਹੀ ਨਹੀਂ ਗਿਆ ਤੇ ਸਰਵਿਸ ਇਕਨੋਮੀ ਤੱਕ ਜੇ ਅਸੀਂ ਜਾਣੇ ਆ ਸਾਡੇ ਤੋਂ ਜੇ ਪੂੰਜੀਪਤੀ ਇੱਥੇ ਆ ਜਾਣਗੇ ਸਾਨੂੰ ਕਦੇ ਕੋਈ ਵੱਡੇ ਐਜੂਕੇਸ਼ਨਿਸਟ ਜਾਂ ਐਜੂਕੇਸ਼ਨਲ ਇੰਸਟੀਟਿਊਟਸ ਨਹੀਂ ਦਿੱਤੇ ਗਏ ਸਾਨੂੰ ਕੋਈ ਜਦੋਂ ਵੱਡੇ ਹੋਟਲ ਸਾਡੇ ਕੋਲੇ ਹੈ ਨਹੀਂ ਟੂਰਿਜ਼ਮ ਸਾਡੇ ਕੋਲੇ ਹੈ ਨਹੀਂ ਤੇ ਸਰਵਿਸ ਇਕਨੋਮੀ ਵੀ ਹੈ ਨਹੀਂ ਅੱਜ ਪੰਜਾਬ ਕੋਲੇ ਸਿਰਫ ਐਗਰੀਕਲਚਰ ਇਕਨੋਮੀ ਆ ਸਾਡੀ 55% ਇਕਨੋਮੀ ਐਗਰੀਕਲਚਰ ਤੇ ਨਿਰਭਰ ਆ ਤੇ ਸਾਡੇ ਲਈ ਤਾਂ ਇਹੀ ਲਾਹੇਵੰਦ ਆ ਨਾ ਜੇ ਇਹਦੇ ਤੇ ਸਾਨੂੰ ਆ ਕੇ ਸੱਟ ਮਾਰਨਗੇ ਅਸੀਂ ਕਿਵੇਂ ਸਹਾਂਗੇ ਸੁਣ ਸਾਡੇ ਲਈ ਲਾਹੇਵੰਦ ਆ ਜੀ ਕਿਉਂਕਿ ਸਾਨੂੰ ਅੱਗੇ ਜਾਣ ਹੀ ਨਹੀਂ ਦਿੱਤਾ ਗਿਆ ਅਗਲੀ ਗੱਲ ਖਾਲਿਸਤਾਨ ਦੀ ਗੱਲ ਕਰਦੇ ਆ ਗੱਲ ਜਦੋਂ ਖਾਲਿਸਤਾਨ ਦੀ ਹੁੰਦੀ ਆ ਜਾਂ ਕਿਸੇ ਸੈਪਰੇਟ ਸਟੇਟ ਦੀ ਹੁੰਦੀ ਆ ਕਿਉਂ ਹੁੰਦੀ ਆ ਜਦੋਂ ਲੋਕਾਂ 'ਚ ਤਣਾਅ ਤੇ ਟਕਰਾਅ ਪੈਦਾ ਹੁੰਦਾ ਉਹ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਰਕੇ ਪੈਦਾ ਹੁੰਦਾ ਸਰਕਾਰ ਅੱਜ ਪਾਰਲੀਮੈਂਟ 'ਚ ਬੈਠ ਕੇ ਕਾਨੂੰਨ ਬਣਾਈ ਜਾਂਦੀ ਆ ਕਿਸਾਨ ਸੜਕਾਂ ਤੇ ਰੁਲੀ ਜਾਂਦੇ ਆ ਕੰਗਣਾ ਦਾ ਛੱਜਾ ਢਾ ਦਿੰਦੇ ਆ ਉਹਨੂੰ ਤਾਂ ਨੈਸ਼ਨਲ মিডিਆ ਐ ਚਲਾਉਂਦਾ ਜਿਵੇਂ ਪਤਾ ਨਹੀਂ ਕਿੱਡਾ ਕਿ ਵੱਡਾ ਜਲਨ ਤੇ ਜ਼ਬਰ ਹੋ ਗਿਆ ਪਰ ਕਿਸਾਨਾਂ ਦੀਆਂ ਜੇ ਹੱਡੀਆਂ ਤੋੜਦੇ ਆ ਸੜਕਾਂ ਤੇ ਉਹਨੂੰ ਕੋਈ ਦਿਖਾਉਂਦਾ ਨਹੀਂ ਸੋ ਫਿਰ ਮੈਨੂੰ ਦੱਸੋ ਨਹੀਂ ਬਾਈ ਜੀ ਤੁਸੀਂ ਦਿਖਾ ਨੈਸ਼ਨਲ মিডিਆ ਦੀ ਗੱਲ ਕਰੋ ਮੈਨੂੰ ਠੀਕ ਆ ਆਪਾਂ ਤਾਂ ਦਿਖਾਉਣਾ ਹੀ ਆ ਪੰਜਾਬ ਵਾਲੇ ਹੁਣ ਜੇ ਅਸੀਂ ਕਹਿੰਨੇ ਆ ਸਾਡੇ ਨੈਰੇਟਿਵ ਨੂੰ ਸਾਡੇ ਬਿਰਤਾਂਤ ਨੂੰ ਕਿਸਾਨਾਂ ਨੇ ਅੱਜ ਕਿਹਾ ਸਾਡੇ ਢਿੱਡਾਂ ਤੇ ਗੱਲ ਆ ਗਈ ਸਾਡੀ ਜ਼ਮੀਨ ਤੇ ਗੱਲ ਆ ਗਈ ਤੁਸੀਂ ਸਾਡੇ ਗਲਾਂ ਤੱਕ ਲੈ ਆਏ ਹੋ ਕਬਰਾਂ ਚ ਧੱਕੀ ਜਾਂਦੇ ਹੋ ਸਰਕਾਰ ਲਈ ਕਿੰਨਾ ਈਜ਼ੀ ਆ ਸਾਨੂੰ ਰੈਡੀਕਲ ਕਹਿਣਾ ਕਿੰਨਾ ਈਜ਼ੀ ਆ ਸਾਨੂੰ ਦੇਸ਼ ਤਰੋਹੀ ਕਹਿਣਾ ਜੇ ਅਸੀਂ ਉਹਨਾਂ ਲਈ ਸਰਹੱਦ ਤੇ ਬੰਦੂਕ ਫੜ ਕੇ ਜਾਂਦੇ ਹਾਂ ਲੜਦੇ ਆ ਤੇ ਸਾਨੂੰ ਕਹਿੰਦੇ ਆ ਜਾਇ ਜਵਾਨ ਜੇ ਅਸੀਂ ਆਪਣੇ ਹੱਕ ਮੰਗਦੇ ਆ ਅੱਜ ਜੈ ਕਿਸਾਨ ਕਿਉਂ ਨਹੀਂ ਕਹਿ ਰਹੇ ਆਦਰਵਾਇਜ਼ ਸਾਨੂੰ ਅੱਜ ਅਤਵਾਦੀ ਕਹਿ ਦੇਣਗੇ ਸਾਨੂੰ ਖਾਲਸਤਾਨੀ ਕਹਿ ਦੇਣਗੇ ਸਾਨੂੰ ਸੈਪਰੇਟ ਕਹਿ ਦੇਣਗੇ ਸਾਨੂੰ ਪਾਕਿਸਤਾਨੀ ਕਹਿ ਦੇਣਗੇ ਸਾਨੂੰ ਦੇਸ਼த்ਰੋਹੀ ਕਹਿ ਦੇਣਗੇ ਤੁਸੀਂ ਆਪਣੇ ਹੱਕ ਮੰਗਣ ਨਿਕਲੋ ਤਾਂ ਸਹੀ ਆ ਦੇਖੋ ਕੀ ਕਰਦੇ ਆ ਇਹ ਸਰਕਾਰਾਂ ਕਰਦੀਆਂ ਸਾਡੀਆਂ ਸੇਜਾਂ ਤੋਂ ਨਹੀਂ ਹੁੰਦਾ ਅਸੀਂ ਨਾ ਐਕਸਟ੍ਰੀਮ ਲੈਫਟ ਜਾਂਦੇ ਆ ਨਾ ਐਕਸਟ੍ਰੀਮ ਰਾਈਟ ਜਾਂਦੇ ਆ ਅਸੀਂ ਸੈਂਟਰ 'ਚ ਰਹਿੰਦੇ ਆ ਅਸੀਂ ਮਾਨਵਤਾ ਦੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਗੱਲ ਕਰਦੇ ਆ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਇਹ ਤੋਂ ਬਿਨਾ ਕੋਈ ਗੱਲ ਨਹੀਂ ਕੀਤੀ ਜਾਂਦੀ ਸੋ ਅਗਲਾ ਸਵਾਲ ਹਾਂਜੀ ਹੁਣ ਇਹ ਤੁਹਾਡੇ ਸਵਾਲ